ਆਈ ਇੱਕ ਪੱਚੀ ਨੂੰ ਆਪਾਂ ਦੋਨੇ ਟਰੈਕਟਰਾਂ ਦੀ ਸਰਵਿਸ ਫੁੱਲ ਕੀਤੀ ਵੀ ਹੋਈ ਹੈ, ਫੁੱਲ ਗਾਰੰਟੀ ਹੈ।
ਠੀਕ ਹੈ, ਲਾ ਦੇਖ ਲਾ, ਹੁਣੇ ਹੋਈ ਹੋਈ ਹੈ ਸਰਵਿਸ ਵੀ।
ਇੰਜ ਹਾਂ, ਇੰਜਨ ਦੀ ਸਰਵਿਸ ਵੀ ਹੋਈ ਵੀ ਆ, ਪਿੱਛੋਂ ਗੇਅਰ ਦਾ ਤੇਲ ਵੀ, ਸਾਰੀ ਫੁੱਲ ਸਰਵਿਸ ਹੋਈ ਵੀ ਆ।
ਠੀਕ ਹੈ ਜੀ, ਓਕੇ। ਗੱਲ
ਜੌਂਡੀਅਰ 'ਚ ਜੇ ਤੇਲ ਮਾੜਾ ਪੈ ਗਿਆ, ਜੌਂਡੀਅਰ ਚੱਲਦਾ ਨਹੀਂ, ਨਾ ਇਹਦੇ ਬ੍ਰੇਕ ਲੱਗਣ, ਨਾ ਇਹਦਾ ਸਟੀਅਰਿੰਗ ਚੱਲੇ।
ਚੱਲਦਾ ਨਹੀਂ, ਸਹੀ ਗੱਲ ਹੈ ਜੀ।
ਇਹਦਾ ਵੀ ਤੇਲ ਬਿਲਕੁਲ ਤੀਹ ਲੀਟਰ ਨਵਾਂ ਹੁੰਦਾ, ਇੰਜਨ ਵਾਲਾ ਤੇਲ ਆ ਉਹ ਵੀ ਨਵਾਂ, ਦੋਨੇ ਟਰੈਕਟਰਾਂ ਦਾ ਹੀ ਨਵਾਂ।
ਹੂੰ,
ਤੇ ਹੱਡਾਂ ਪੈਰਾਂ ਤੇ ਨਿੰਬਾਂ ਰਿੰਬਾਂ ਰੁੰਬਾਂ ਤੇ ਵੀਰੇ ਕੈਮਰਾ ਮਾਰੀ ਥੋੜਾ ਜਿਹਾ, ਪਿਛਲਿਆਂ ਤੇ ਵੀ ਮਾਰੀ, ਐਡੀ ਚੰਗੀ ਕੁਆਲਿਟੀ ਹੁੰਦੀ ਨਹੀਂ ਟਰੈਕਟਰ ਦੀ।
ਠੀਕ ਹੈ ਜੀ। ਹੂੰ, ਇਹ ਆ ਵੀ ਦਿਖਾ ਦੇ। ਸਹੀ ਗੱਲ ਹੈ, ਸਾ ਬਿਲਕੁਲ ਜੀ,
ਟਾਇਰ ਇਹਦੇ ਨਵੇਂ ਨੇ। ਇਹ ਆਪਣੇ ਤਾਂ ਚੰਗਾ ਟਰੈਕਟਰ ਪੰਜਾਬ 'ਚ ਬਹੁਤ ਘੱਟ ਵਿਕਾਊ ਆ, ਪਲੱਸ ਵਾਲਾ ਪਚਵੰਜਾ ਐਚ ਵੀ ਲੋਕ ਭਾਲਦੇ ਨੇ।
ਸਹੀ ਗੱਲ ਹੈ।
ਆਹ ਬੈਰਿੰਗ ਬੂਰਿੰਗ ਦੇਖੀ, ਆਹ ਚੀਜ਼ਾਂ ਦਾ ਅਲਟੀ ਉਲਟੀਨੇਟਰ, ਆਹ ਮੇਨ ਇਹਦੀ ਬੈਰਿੰਗ ਹੀ ਹੁੰਦੀ ਹੈ ਵੀਰੇ, ਆਹੀ ਚੀਜ਼ ਹਾਲੈਂਡ ਦੀ ਹੁੰਦੀ ਹੈ।
ਬਾਕੀ ਠੀਕ ਹੈ ਜੀ।
ਹਾਂ, ਇਹ ਚੀਜ਼ਾਂ ਥੱਲੇ ਕੁਆਲਿਟੀ ਕੁਆਲਿਟੀ ਦੇਖ, ਤਾਰਾਂ ਤੂਰਾਂ ਥੱਲੋਂ ਲੁੱਕ ਦੇਖ ਟਰੈਕਟਰ ਦੀ।
ਹੂੰ, ਬਿਲਕੁਲ ਜਮ
ਆਹ ਰਿੰਬਾਂ ਰੁੰਬਾਂ ਦਾ ਦਿਖਾਈ ਵੀਰੇ, ਨਟਾਂ ਨੁਟਾਂ ਦਾ ਜਮੀ ਆਈ ਨਹੀਂ ਵੀ ਕਿਸੇ।
ਮਗਰਾੜਾਂ ਦੇ ਵੀ ਬਾਕੀ, ਹਾਂ, ਕੱਲੇ ਰਿਮਾਂ ਦੀ ਗੱਲ ਨਹੀਂ, ਮਗਰਾੜਾਂ ਦਾ ਵੀ ਦਿਖਾ ਧਰਮੇ ਵਿੱਚੋਂ, ਹਨਾ।
ਹਾਂ, ਪਿੱਛੇ ਹੁੱਕ ਹੁੱਕ ਵੀਰੇ ਇਹਦੀ ਹੁੱਕ ਵੇਖੋ ਨਾਲ ਦੀ ਆ, ਡਿਸਟ੍ਰੀਬਿਊਟਰ।
ਹਾਂ,
ਬਾਕੀ ਆਹ ਨੋਬਾਂ ਇਹਦੇ ਨਾਲ ਦੀਆਂ ਆਈਆਂ ਨੇ ਆਹ, ਨਹੀਂ ਤਾਂ ਮੰਨ ਕੇ ਕਿੰਨੀ ਸਮਾਈ ਚ ਚੱਲਿਆ ਹੋਊ ਬੰਦੇ, ਨੋਬਾਂ ਤੱਕ ਸਾਂਭ ਕੇ ਰੱਖੀਆਂ ਨੇ ਹਨਾ।
ਓਕੇ ਓਕੇ, ਠੀਕ ਹੈ, ਸਹੀ ਗੱਲ ਹੈ, ਬਿਲਕੁਲ। ਅੱਜ ਮਿੱਤਰੋ ਆਪਾਂ ਪਹੁੰਚ ਗਏ ਬਠਿੰਡਾ ਏਰੀਏ ਦੇ ਵਿੱਚ। ਅੱਜ ਜਿਹੜੇ ਵੀ ਸੱਜਣ ਸਾਨੂੰ ਫੋਨ ਲਾਉਂਦੇ ਹੁੰਦੇ ਨਾ ਬਠਿੰਡਾ ਸਾਈਡ ਤੋਂ ਵੀ ਬਾਈ ਯਾਰ ਤੁਹਾਡੇ ਬਰਨਾਲਾ ਸਾਈਡ ਬੜੀਆਂ ਘੈਂਟ ਚੰਗੀਆਂ ਕੰਡੀਸ਼ਨਾਂ ਦੇ ਟਰੈਕਟਰ ਮਿਲਦੇ ਆ, ਵੀ ਨਵਿਆਂ ਵਰਗੇ ਟਰੈਕਟਰ ਹੁੰਦੇ ਆ। ਗੱਲ ਸੱਜਣੋਂ ਕੱਲੀ ਬਰਨਾਲੇ ਏਰੀਏ ਦੀ ਨਹੀਂ, ਤੁਹਾਡੇ ਵੀ ਏਰੀਏ ਦੇ ਵਿੱਚ ਬੜੇ ਘੈਂਟ ਟਰੈਕਟਰ ਵੇਚਣ ਵਾਲੇ ਸੱਜਣ ਬੈਠੇ ਨੇ। ਸੋ ਅੱਜ ਤੁਹਾਨੂੰ ਉਹ ਸੱਜਣਾਂ ਦੇ ਨਾਲ ਮਿਲਾਉਣਾ ਵੀ ਤੁਹਾਨੂੰ ਨਾ ਤੁਹਾਡੇ ਏਰੀਏ ਦੇ ਵਿੱਚੋਂ ਹੀ ਬੜੇ ਘੈਂਟ ਟਰੈਕਟਰ ਪੂਰੀ ਫੁੱਲ ਗਾਰੰਟੀ ਵਾਲੇ ਮਿਲ ਜਾਣਗੇ। ਕਿਹੜੇ ਸੱਜਣ ਤੋਂ ਮਿਲਣਗੇ ਤੁਹਾਨੂੰ ਉਹਨਾਂ ਦੇ ਨਾਲ ਮਿਲਾਉਣਾ। ਅੱਜ ਪਹੁੰਚੇ ਹੋਏ ਆ ਪਿੰਡ ਚੁੰਘੇ ਕਲਾਂ ਤੇ ਗਿੱਦੜਬਾਹਾ ਤੇ ਬਠਿੰਡਾ ਦੇ ਮੈਂ ਕਹਿੰਦਾ ਸੈਂਟਰ ਜੇ ਚ ਪਿੰਡ ਟੋਲ ਪਲਾਜ਼ਾ ਦੇ ਨੇੜੇ ਰਹਿ ਜਾਂਦਾ। ਅੱਜ ਪਹੁੰਚੇ ਹੋਏ ਸਾਡੇ ਭਰਾ ਦਲਜੀਤ ਕੋਲੇ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਨੇ ਦਲਜੀਤ ਸਿੰਘ?
ਸਤਿ ਸ੍ਰੀ ਅਕਾਲ ਵੀਰੇ, ਸਾਰੇ ਦੱਸ ਤੁਹਾਨੂੰ ਵੀ ਸਤਿ ਸ੍ਰੀ ਅਕਾਲ ਵੀਰੇ, ਪਹੁੰਚੋ, ਸਵਾਗਤ ਆ ਤੁਹਾਡਾ।
ਠੀਕ ਹੋ? ਤੁਹਾਡੇ ਏਰੀਏ ਦੇ ਬਾਹਲੇ ਭਰਾ ਸਾਨੂੰ ਫੋਨ ਲਾਉਂਦੇ ਹੁੰਦੇ ਆ, ਕਹਿੰਦੇ ਬਰਨਾਲਾ ਸਾਈਡ ਤੋਂ ਟਰੈਕਟਰ ਚੰਗੇ ਮਿਲਦਾ, ਪਰ ਉਹਨਾਂ ਨੂੰ ਹੋ ਸਕਦਾ ਵੀ ਕਈ ਵਾਰ ਨਾ ਪਤਾ ਹੋਵੇ ਵੀ ਸਾਡੇ ਵੀ ਏਰੀਏ ਦੇ ਵਿੱਚ ਸੱਜਣ ਬੈਠੇ ਆ।
ਅੱਛਾ ਠੀਕ ਹੈ ਜੀ। ਨਾ ਨਾ ਨਾ, ਅੱਜ ਮੌਕਾ ਦਿੱਤਾ ਸਾਰੇ ਦਰਸ਼ਕ ਜਿੰਨੇ ਵੀ ਦੇਖਣ ਵਾਲੇ, ਸਤਿ ਸ੍ਰੀ ਅਕਾਲ।
ਹਾਂ,
ਖੈਰ ਕਰਦੇ ਆ ਵੀ ਸਾਰੇ ਸੇ ਚੜ੍ਹਦੀ ਕਲਾ 'ਚ ਹੋਵੋਗੇ।
ਚੜ੍ਹਦੀ ਕਲਾ 'ਚ ਹੋਣਗੇ। ਤੇ ਅੱਜ ਬਾਈ ਮੈਨੂੰ ਪਹਿਲਾਂ ਤਾਂ ਇਹ ਦੱਸ ਦਿਓ ਸ਼ੁਰੂਆਤ ਦੇ ਵਿੱਚ ਤੁਹਾਡਾ ਕਿੰਨੇ ਕੁ ਟਾਈਮ ਦਾ ਤਜਰਬਾ?
ਮੇਰਾ ਦੋ ਹਜ਼ਾਰ ਸੱਤ ਤੋਂ ਲੈ ਕੇ ਹੁਣ ਤਾਈਂ ਦਾ ਦੇਖ ਲਓ ਕਿੰਨਾ ਸਮਾਂ ਬਣ ਗਿਆ।
ਦੋ ਹਜ਼ਾਰ ਸੱਤ ਤੋਂ ਲੈ ਕੇ,
ਹਾਂ, ਜਦੋਂ ਮਾੜੀ ਸੁੱਤ ਸਾਂਭਲੀ ਆ, ਬਸ ਲੋਹੇ ਨਾਲ ਹੀ ਹੱਥ ਲਾ ਲਿਆ।
ਜਾਣੀ ਕਿ ਅੱਜ ਤਾਂ ਰਗ ਰਗ ਦਾ ਭੇਤੀ ਹੋ। ਓਕੇ, ਹਾਂਜੀ, ਠੀਕ ਹੈ ਵੀਰੇ।
ਹਾਂ, ਮਾਲਕ ਦੀ ਕਿਰਪਾ ਨਾਲ ਸਾਰੇ ਕਿਸੇ ਚੀਜ਼ ਦੇ ਭੇਤੀ ਹੈ ਨਾ, ਉਹਨਾਂ ਨੇ ਬਖਸ਼ਿਆ ਮਾਲਕ ਦੀ।
ਤੇ ਆਪਾਂ ਵੀਰੇ ਕਿੰਨੇ ਟਰੈਕਟਰ ਦਿਖਾਵਾਂਗੇ ਅੱਜ?
ਅੱਜ ਆਪਾਂ ਛੇ ਜਾਂ ਸੱਤ ਟਰੈਕਟਰ ਦਿਖਾਵਾਂਗੇ ਵੀਰੇ।
ਛੇ ਸੱਤ ਟਰੈਕਟਰ ਦਿਖਾਵਾਂਗੇ।
ਹਾਂ
ਤੇ ਸ਼ੁਰੂਆਤ ਦੇ ਵਿੱਚ ਹੀ ਦੱਸ ਦਈਏ ਵੀ ਜੇ ਕੋਈ ਸੱਜਣ ਟਰੈਕਟਰ ਵੇਚਣਾ ਚਾਹੇ ਜਾਂ ਖਰੀਦਣਾ ਚਾਹੇ ਤੁਹਾਡੇ ਨਾਲ ਡਾਇਰੈਕਟ ਕੰਟੈਕਟ ਕਰ ਸਕਦਾ।
ਠੀਕ ਹੈ ਜੀ, ਠੀਕ ਹੈ ਜੀ।
ਕਈ ਵਾਰ ਸੱਜਣ ਇਦਾਂ ਦੇ ਵੀ ਹੁੰਦੇ ਆ ਵੀ ਬਈ ਅਸੀਂ ਨਵਿਆਂ ਵਰਗਾ ਟਰੈਕਟਰ ਲੈਣਾ, ਸਾਡੇ ਲੱਭੇ ਪੁਰਾਣਾ ਸੀ ਵਿੱਚ ਕਟਵਾਉਣਾ, ਉਹ ਵੀ ਕੱਟ ਲੈਂਦੇ ਹੋਵੋਗੇ।
ਹਾਂਜੀ ਹਾਂਜੀ ਠੀਕ ਹੈ ਜੀ। ਹਾਂ, ਉਹ ਕੱਟਿਆ ਜਾਊਗਾ ਵੀਰੇ, ਵਾਜਬ ਰੇਟ ਹੀ ਆਪਾਂ ਆਪਦਾ ਮਾਲ ਵੇਚਣਾ, ਵਾਜਬ ਰੇਟ ਹੀ ਅਗਲੇ ਦਾ ਕੱਟ ਲਾਂਗੇ, ਜੋ ਮਾਰਕੀਟ ਰੇਟ ਹੋਊਗਾ।
ਓਕੇ, ਹਾਂਜੀ, ਠੀਕ ਹੈ ਜੀ, ਮਤਲਬ ਠੀਕ ਹੈ ਜੀ।
ਹਾਂ, ਕਰੋ ਜੀ, ਕਰੋ ਕਰੋ ਜੀ।
ਤੇ ਆਪਾਂ ਸ਼ੁਰੂਆਤ ਕਰ ਦਈਏ ਬਾਈ ਇਸ ਟਰੈਕਟਰ ਤੋਂ।
ਇਹ ਤੇ
ਤੇ ਇਹ ਹੈਗਾ ਨਿਊ ਹਾਲੈਂਡ ਸੱਤੀ ਤੀਹ ਹੈ ਨਾ ਬਾਈ ਧਰਮੇ, ਦੋ ਹਜ਼ਾਰ ਤੇਰਾਂ ਦਾ ਹੈਗਾ ਮਾਡਲ ਜੀ।
ਹਾਂਜੀ ਤੇਰਾਂ ਤੇਰਾਂ ਮਾਡਲ ਆ ਵੀਰੇ ਇਹ। ਹਾਂ, ਸੁਪਰ ਆ, ਪੰਜਾਹ ਐਚ ਪੀ ਚ ਹੁੰਦਾ ਜੀ ਇਹ।
ਅੱਛਾ, ਠੀਕ ਹੈ ਜੀ,
ਹਾਂ, ਜਿਹੜਾ ਇਹ ਟਰੈਕਟਰ ਆ ਇਹ ਹਰਿਆਣਾ ਨੰਬਰ ਆ ਵੀਰੇ, ਇਹਦੀ ਐਨ ਓ ਸੀ ਮਿਲੂਗੀ ਤੇ ਪੈਂਹਠ ਸੌ ਰੁਪਈਆ ਲੱਗੂਗਾ।
ਠੀਕ ਹੈ ਜੀ,
ਜੇ ਜਿੱਥੋਂ ਦਾ ਹੀ ਨੰਬਰ ਕਹਿਣਗੇ ਆਪਾਂ ਨੰਬਰ ਵੀ ਲੈ ਲਾਂਗੇ ਵਿੱਚ ਹੀ।
ਉੱਥੋਂ ਦਾ ਲਗਵਾ ਕੇ ਦੇ ਦਾਂਗੇ।
ਹਾਂ, ਵਿੱਚੇ ਸੌਦੇ ਤੇ ਗੱਲ ਕਰਨੀ ਆ, ਪੈਂਹਠ ਸੌ ਰੁਪਈਆ ਉਹਨਾਂ ਦਾ ਐਕਸਟਰਾ ਲੱਗੂ, ਐਨ ਓ ਸੀ ਆਪਾਂ ਦੇਣੀ ਆ, ਬੀਮਾ ਪਾਰਟੀ ਦਾ ਹੋਊਗਾ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ, ਹਨਾ।
ਹਾਂ,
ਧਰਮੇ ਚਾਰੇ ਪਾਸੇ ਪਹਿਲਾਂ ਕੰਡੀਸ਼ਨ ਦਿਖਾ ਦੇ ਬਾਈ। ਇੱਕ ਗੱਲ ਦੱਸਿਓ, ਇਹ ਕੰਡੀਸ਼ਨ ਤਾਂ ਸਾਰਾ ਓਰੀਜਨਲ ਹੀ ਹੋਊਗਾ ਨਾ? ਠੀਕ ਹੈ ਜੀ, ਠੀਕ ਹੈ ਜੀ।
ਮਾੜਾ ਮੋਟਾ ਛੇੜਛਾੜ ਹੋ ਜਾਂਦੀ ਹੈ, ਮੇਨ ਗੱਲ ਹੁੰਦੀ ਹੈ ਸ਼ੋਅ, ਟਰੈਕਟਰ ਦੀ ਸ਼ੋਅ ਓਰੀਜਨਲ ਹੋਊ।
ਹਾਂ, ਅੱਛਾ, ਸੋ ਬਿਲਕੁਲ ਹੀ ਇਹਦੀ ਜਿਵੇਂ ਕਹਿੰਦੀ ਓਰੀਜਨਲ ਹੈ।
ਹਾਂ ਹਾਂ ਹਾਂ,
ਮੇਨ ਗੱਲ ਹੁੰਦੀ ਹੈ ਫੇਸ ਦੀ, ਜਿਵੇਂ ਚਿਹਰੇ ਦੀ ਹੈ ਨਾ ਬਾਈ। ਸੋ ਤਾਂ ਮਿੱਤਰੋ ਇਹ ਸਾਰੀ ਜਿਵੇਂ ਕਹਿ ਦਈਏ ਵੀ ਓਰੀਜਨਲ ਹੀ ਹੈ ਟਰੈਕਟਰ।
ਹਾਂਜੀ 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 ਹਾਂਜੀ।
ਬਾਕੀ ਧਰਮੇ ਆਹ ਹਿੱਸਾ ਦਿਖਾ ਦੇ ਹਨਾ, ਆਹ ਆਹ ਇੰਜਨ ਇੰਜਨ ਦੀ ਸਾਰੀ ਦਿਖਾ ਦੇ ਨਾ, ਨਿਕਲ ਦਿਖਾ ਦੇ। ਤੇ ਜੇ ਗੱਲ ਕਰੀਏ ਬਾਈ ਟਾਇਰ ਦੇ ਕਿੰਨੇ ਕੁ ਪੈਸੇ ਹੋਣੇ ਆ ਦਲਜੀਤ?
ਟਾਇਰ ਵੀਰੇ ਸਹੀ ਤਾਂ ਪਝੱਤਰ ਪੈਸੇ ਟਾਇਰ ਨੇ, ਪਰ ਗਾਹਕ ਨੂੰ ਆਪਾਂ ਸੱਤਰ ਪੈਸੇ ਟਾਇਰ ਕਵਾਂਗੇ। ਐਮ ਆਰ ਐਫ ਦੇ ਟਾਇਰ ਨੇ, ਸ਼ਕਤੀ ਲਾਈਫ ਪਲੱਸ ਦੇ ਟਾਇਰ ਨੇ, ਫੁੱਲ ਟੌਪ ਵਾਲਾ ਮਾਡਲ ਆ, ਥ੍ਰੀ ਸਪੀਡ ਟਰੈਕਟਰ ਆ।
ਠੀਕ ਹੈ ਜੀ, ਓਕੇ। ਥ੍ਰੀ ਸਪੀਡ ਹੈ, ਠੀਕ ਹੈ ਜੀ।
ਹਾਂ, ਗਰਾਊਂਡ ਪੀਟੀਓ ਆ।
ਤੇ ਪਿਛਲੇ ਪਾਸੋਂ ਵੀ ਆਪਾਂ ਦਿਖਾ ਦਈਏ ਧਰਮੇ, ਰਿਮਾਂ ਦਾ ਚੈੱਕ ਕਰਵਾ ਦੇ, ਟਰੈਕਟਰ ਪੂਰਾ ਹੀ ਚੰਗਾ। ਤੇ ਵੱਡੀ ਗੱਲ ਹੁੰਦੀ ਹੈ ਟਿਊਬਾਂ ਟਾਬਾਂ ਸਾਰੀਆਂ ਚੈੱਕ ਕਰਵਾ ਦੇ ਟਰੈਕਟਰ ਦੀਆਂ, ਕਿਉਂਕਿ ਇਹ ਹੁੰਦਾ ਬਾਈ ਸਾਡਾ ਪਿੱਛੋਂ ਦਿਖਾਉਣ ਦਾ ਮਤਲਬ, ਕਿਉਂਕਿ ਜਿਹੜਾ ਵੀ ਸੱਜਣ ਵੇਖਣਾ ਵੀ ਉਹਨੂੰ ਘਰ ਬੈਠੇ ਨੂੰ ਪਤਾ ਲੱਗ ਜੇ, ਕਿਉਂਕਿ ਕੋਈ ਸੌ ਕਿਲੋਮੀਟਰ ਤੋਂ ਆਉਂਦਾ, ਕੋਈ ਦੋ ਸੌ ਕਿਲੋਮੀਟਰ ਤੋਂ ਆਉਂਦਾ ਹਨਾ।
ਹਾਂਜੀ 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 ਹਾਂਜੀ। ਚੀਜ਼ ਇਹਨਾਂ ਨੂੰ ਦਿਖਾਈ ਜਾਵੇ ਪਹਿਲਾਂ ਹਨਾ।
ਹਾਂ ਬਿਲਕੁਲ। ਤੇ ਬਾਈ ਮੈਨੂੰ ਦੱਸਿਓ ਇਹਦਾ ਕੀ ਰੇਟ ਰਹੂਗਾ, ਕੀ ਡਿਮਾਂਡ ਹੈ ਇਹਦੀ?
ਡਿਮਾਂਡ ਵੀਰੇ ਇਹਦੀ ਹੈਗੀ ਆ, ਮੰਨ ਕੇ ਚੱਲੋ ਜੇ ਉਦਾਂ ਡਿਮਾਂਡ ਕਰਨੀ ਆਪਾਂ ਪੰਜ ਲੱਖ ਦਸ ਹਜ਼ਾਰ ਰੁਪਈਆ ਕਰਦੇ ਆ, ਜੇ ਦੇਣ ਜੀ ਵਾਲਾ ਰੇਟ ਕਰਦੇ ਆ ਪੰਜ ਲੱਖ ਰੁਪਈਆ ਕਰਦੇ ਆ।
ਹਾਂਜੀ, ਮਤਲਬ ਪੰਜ ਲੱਖ ਦੇ ਵਿੱਚ ਡਨ ਹੋਊਗਾ, ਮੌਕੇ ਤੇ ਐਡਜਸਟਮੈਂਟ ਥੋੜੀ ਮੋਟੀ ਹੋ ਸਕਦੀ ਹੈ।
ਹਾਂ ਹਾਂ, ਪੰਜ ਲੱਖ ਰੁਪਈਏ ਸੌਦਾ ਹੋਊਗਾ ਵੀਰੇ। ਹਾਂ, ਮੌਕੇ ਤੇ ਮਾੜਾ ਮੋਟਾ ਮਾਨਤਾਨ ਹੋ ਜਾਊਗਾ ਵੀਰੇ।
ਠੀਕ ਹੈ ਵੀਰੇ। ਤੇ ਜਿਹੜਾ ਇਹ ਖੜਾ ਜੀ ਤਰਵੰਜਾ ਦਸ, ਇਹ ਕਿੰਨਾ ਮਾਡਲ ਹੈ?
ਇਹ ਵੀਰੇ ਛੇ ਦੇ ਮਾਰਕੇ ਨੇ, ਛੇ ਚ ਹੀ ਇਹ ਬੰਦ ਹੋ ਗਿਆ ਜੀ ਟਰੈਕਟਰ।
ਦੋ ਹਜ਼ਾਰ, ਇਹ ਮਤਲਬ ਜਿਹੜਾ ਬੜੇ ਅੱਖਰਾਂ 'ਚ ਜੌਂਡੀਅਰ ਲਿਖਿਆ ਹੁੰਦਾ।
ਹਾਂ, ਮੋਟੇ ਸਟਿੱਕਰ ਵਾਲਾ, ਕਿ ਜਿਵੇਂ ਸਾਡੀ ਵਪਾਰ ਲੈਣੇ ਸੀਗਾ ਨਾ ਮੋਟੇ ਸਟਿੱਕਰ ਵਾਲਾ, ਜਿਹੜਾ ਪਹਿਲਾਂ ਕਾਮਯਾਬ ਹੋਇਆ ਸੀ, ਵੱਧ ਟਰੈਕਟਰ ਲੋਕ ਪਸੰਦ, ਜਦੋਂ ਜੌਂਡੀਅਰ ਨੇ ਪੈਰ ਲਾਏ ਆ ਫੀਲਡ 'ਚ ਜਾ ਕੇ, ਇਸੇ ਟਰੈਕਟਰ ਨੇ ਪੈਰ ਲਾਏ ਆ, ਅੱਜ ਵੀ ਨਾਮ ਚੱਲਦਾ।
ਹਾਂਜੀ, ਮੋਟੇ ਸਟਿੱਕਰ ਵਾਲਾ। ਹਾਂਜੀ ਹਾਂਜੀ। ਇਹਦਾ ਅੱਜ ਵੀ ਨਾਮ ਚੱਲੀ ਜਾਂਦਾ, ਲੋਕ ਕਾਲੇ ਢਿੱਡ ਵਾਲਾ ਹੀ ਮਤਲਬ ਜ਼ਿਆਦਾ ਡਿਮਾਂਡ ਰੱਖਦੇ ਆ।
ਹਾਂ ਹਾਂ ਹਾਂ। ਆਹ ਚੀਜ਼ਾਂ ਦੇਖੋ, ਜਿਵੇਂ ਬੈਰਿੰਗ ਬੂਰਿੰਗ ਇਹਦੀਆਂ ਚਿੱਟਾਂ ਚੁਟਾਂ ਨਹੀਂ ਹੁੰਦੀਆਂ ਨਹੀਂ।
ਹੂੰ
ਆਹ ਦੇਖੋ, ਆਹ ਬੈਰਿੰਗ ਬੂਰਿੰਗ ਥੱਲੇ ਪਲੇਟ ਲੱਗੀ ਹੋਈ ਹੈ, ਵਿੱਚ ਵੀ ਪਲੇਟ ਆ।
ਹੂੰ ਦੇਖੋ, ਠੀਕ ਹੈ ਵੀਰੇ।
ਇਹ ਟਰੈਕਟਰ ਨਾ ਸਿਰਫ ਖੇਤੀਬਾੜੀ 'ਚ ਯੂਜ਼ ਹੋਏ ਹੋਏ ਨੇ। ਇਹ ਆਪਣੇ ਸੱਜਣ ਮਿੱਤਰ ਤੋਂ, ਲੁਧਿਆਣਾ ਨੰਬਰ ਹੈ ਇਹ।
ਆਹ ਧਰਮੇ ਦਿਖਾ, ਆਹ ਸਾਰੀ ਓਰੀਜਨਲ ਹੋਊਗਾ ਹਨਾ ਵੀਰੇ?
ਹਾਂਜੀ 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 ਹਾਂਜੀ
ਦੇਖੋ ਸਾਈਡ ਗੇਅਰ ਦੇ ਵਿੱਚ ਦੋ ਹਜ਼ਾਰ ਛੇ ਚ ਆ ਗਿਆ ਸੀ ਬਾਈ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਪੈਰਦਾਨ ਕਰਵਾ ਦੇ ਚੈੱਕ।
ਇਹ ਆਪਣੇ ਮਿੱਤਰ ਨੇ ਵੀਰੇ ਲੁਧਿਆਣੇ, ਉਹਨੇ ਨਵੇਂ ਲਏ ਆ ਦੋ ਟਰੈਕਟਰ।
ਹਾਂਜੀ, ਦੋ ਟਰੈਕਟਰ।
ਜਦੋਂ ਲਏ ਸੀ ਉਦੋਂ ਵੀ ਆਪਣੀ ਸਲਾਹ ਨਾਲ ਹੀ ਲਏ ਸੀ। ਉਦੋਂ ਨਵਾਂ ਨਵਾਂ ਜਦੋਂ ਆਇਆ ਸੀ, ਹਰੇਕ ਬੰਦਾ ਜੌਂਡੀਅਰ ਲੈਂਦਾ ਨਹੀਂ ਸੀ।
ਹਾਂ
ਉਹਨੇ ਆਪਣੀ ਸਲਾਹ ਨਾਲ ਪੁੱਛਿਆ ਵੀ ਆਪਾਂ ਜੌਂਡੀਅਰ ਲੈਣੇ, ਆਪਾਂ ਕਿਹਾ ਚੱਲ ਲੈ ਲਓ ਹਨਾ।
ਹੂੰ, ਕਿਉਂਕਿ ਲੋਕਾਂ ਦੇ ਜਿਵੇਂ ਕਹਿੰਦੀ ਵੀ ਦੋ ਚਿੱਤੀ ਚ ਐ ਪੈ ਜਾਂਦੇ ਸੀ, ਇਹ ਟਰੈਕਟਰ ਜਿਹੜਾ ਇਹ ਬਾਹਰਲੀ ਤਕਨੀਕ ਨਾਲ ਤਿਆਰ ਹੋਇਆ ਹੋਇਆ ਹਨਾ।
ਹਾਂ,
ਤੇ ਧਰਮੇ ਇਧਰੋਂ ਵੀ ਪੈਰਦਾਨਾਂ ਦਾ ਚੈੱਕ ਕਰਵਾ ਦੇ ਵੀ, ਜਿਵੇਂ ਕਹਿੰਦੀ ਨਾ ਪੂਰੀ ਗਾਰੰਟੀ ਵਾਲਾ ਟਰੈਕਟਰ ਹੈ।
ਟਾਇਰ ਨਵੇਂ ਨੇ ਵੀਰੇ ਇਹਦੇ, ਟਾਇਰਾਂ ਦਾ ਬਿੱਲ ਮਿਲ ਜੂਗਾ ਵੀਰੇ।
ਹਾਂ, ਟਾਇਰ ਬਿਲਕੁਲ ਹੀ ਓਕੇ, ਮਗਰਲੇ ਟਾਇਰ ਤਾਂ ਜਮੀ ਨਵੇਂ ਪਿਆ, ਪਿੱਛੋਂ ਵੀ ਇਹਦੀ ਕੰਡੀਸ਼ਨ ਦਿਖਾ ਟਰੈਕਟਰ ਦੀ,
ਹਾਂ, ਆਹ ਰਿੰਬ ਰੁੰਬ ਦੇਖੀ ਵੀਰੇ, ਇਦਾਂ ਦੇ ਰਿੰਬ ਨਹੀਂ ਹੁੰਦੇ ਨਹੀਂ।
ਦੇਖ ਧਰਮੇ।
ਇਹ ਟਰੈਕਟਰ ਨਾ ਮਸ਼ੀਨ ਤੇ ਚੱਲਿਆ ਨਾ ਰੀਪਰ ਤੇ ਚੱਲਿਆ ਵੀਰੇ, ਇਹ ਖੇਤੀਬਾੜੀ ਚੱਲੇ ਨੇ।
ਠੀਕ ਹੈ ਜੀ,
ਦੋ ਹੀ ਨਵੇਂ ਲਏ ਸੀ, ਦੋਨੇ ਹੀ ਆਪਾਂ ਲੈ ਲਏ।
ਓਕੇ ਓਕੇ ਓਕੇ। ਦੋਨੇ ਹੀ ਆਪਾਂ ਲਿਆਂਦੇ ਆ ਅੱਜ, ਦੋਨੇ ਹੀ ਦਿਖਾ ਦੇਣੇ ਆ।
ਹਾਂ, ਇਹਦਾ ਨੰਬਰ, ਹਾਂ, ਇਹਦਾ ਪਚਾਸੀ ਸਤਾਨਵੇਂ ਨੰਬਰ ਆ ਪੀ ਬੀ ਦਸ, ਉਹਦਾ ਪਚਾਸੀ ਅਠਾਨਵੇਂ ਆ।
ਹਾਂਜੀ ਹਾਂਜੀ, ਜਿਹੜਾ ਉਹ ਖੜਾ ਹੈ।
ਹਾਂ, ਦੋਵੇਂ ਸੇਮ ਇੱਕੋ ਹੀ ਪਾਰਟੀ ਦੇ ਟਰੈਕਟਰ ਨੇ।
ਠੀਕ ਹੈ ਬਈ, ਇਹ ਸੇਮ ਮਾਡਲ ਆ, ਪਾਰਟੀ ਫਸਟ ਹੈ ਇਹ।
ਹਾਂ, ਫਸਟ ਦੇ ਵੀਰੇ, ਇਹਦੇ ਛੇ ਦੇ ਮਾਰਕੇ ਨੇ, ਕਾਪੀਆਂ ਨੇ ਸੱਤ ਦੀਆਂ।
ਹਾਂਜੀ,
ਅਗਸਤ 'ਚ ਬੰਦ ਹੋ ਗਿਆ ਸੀ ਇਹ ਮੋਟੇ ਸਟਿੱਕਰਾਂ ਵਾਲਾ।
ਅੱਛਾ।
ਹਾਂ, ਇਹਦੇ ਛੇ ਦੇ ਮਾਰਕੇ ਨੇ, ਆਰ ਸੀ ਸੱਤ ਦੀ ਹੈ।
ਹੂੰ, ਨੰਬਰ ਇਹਦਾ ਹੋਊਗਾ ਫਿਰ ਲੁਧਿਆਣੇ ਦਾ, ਪੀ ਬੀ ਦਸ ਲੁਧਿਆਣੇ ਦਾ ਨੰਬਰ।
ਨੰਬਰ ਪੀ ਵੀ ਦਸ ਵੀਰੇ, ਲੁਧਿਆਣਾ। ਹਾਂ,
ਇਹਦੀ ਡਿਮਾਂਡ ਕੀ ਆ ਬਈ ਟਰੈਕਟਰ ਦੀ?
ਇਹਦੀ ਡਿਮਾਂਡ ਵੀਰੇ ਆਪਾਂ ਚਾਰ ਲੱਖ ਸੱਠ ਹਜ਼ਾਰ ਕਰਦੇ ਆ, ਸਾਢੇ ਚਾਰ ਲੱਖ ਦਾ ਦੇ ਦਾਂਗੇ।
ਸਾਢੇ ਚਾਰ ਲੱਖ ਦਾ ਦੇ ਦਾਂਗੇ।
ਹਾਂ, ਆਪਣੀ ਫੁੱਲ ਗਾਰੰਟੀ ਹੈ ਟਰੈਕਟਰ ਦੀ, ਜਿੰਨੇ ਵੀ ਆਪਣੇ ਆਵੇ ਬੰਦਾ ਟਰਾਈ ਮਾਰੇ ਟਰੈਕਟਰ ਨੂੰ ਬਾਵੇ, ਆਪਣੀ ਘਰ ਤਾਈਂ ਦੀ ਵੀ ਗਾਰੰਟੀ ਹੈ ਟਰੈਕਟਰ ਦੀ, ਦੋਨੇ ਟਰੈਕਟਰਾਂ ਦੀ ਫੁੱਲ ਗਾਰੰਟੀ ਹੈ।
ਬਸ ਠੀਕ ਹੈ ਜੀ, ਕਿਉਂਕਿ ਵੱਡੀ ਗੱਲ ਇਹ ਹੁੰਦੀ ਹੈ ਬਈ ਹੁਣ ਤੁਹਾਡਾ ਨਾ।
ਹਾਂ, ਬਾਕੀ ਇਹ ਦੇਖ ਲਓ ਵੀਰੇ, ਜਦੋਂ ਆਪਾਂ ਟਰੈਕਟਰ ਲਏ ਸੀ ਨਾ, ਜਿਵੇਂ ਹੁਣ ਇਹ 'ਚ ਕਈ ਵਾਰ ਆਪਾਂ ਟਰਾਲੀ ਟਰੂਲੀ ਮਾੜੀ ਪਾ ਲੈਂਦੇ ਆ, ਤੇਲ ਤੂਲ ਮਾੜਾ ਹੋ ਜਾਂਦਾ, ਬ੍ਰੇਕਾਂ ਥੋੜ੍ਹੀਆਂ ਭਾਰੀਆਂ ਕਰ ਜਾਂਦੇ ਨੇ।
ਹੂੰ ਹਾਂਜੀ, ਠੀਕ ਹੈ ਜੀ।
ਆਪਣਾ ਕੀ, ਆਪਾਂ ਗਾਹਕ ਨੂੰ ਵੇਚਣਾ ਹੁਣ ਆਪਾਂ ਤਾਂ ਹੁਣ ਨਾ ਸਰਵਿਸ ਵੀ ਕਰ ਦਾਂਗੇ।
ਹੂੰ,
ਅਠਾਈ ਇੱਕ ਪੱਚੀ ਨੂੰ ਆਪਾਂ ਦੋਨੇ ਟਰੈਕਟਰਾਂ ਦੀ ਸਰਵਿਸ ਫੁੱਲ ਕੀਤੀ ਵੀ ਹੋਈ ਹੈ, ਫੁੱਲ ਗਾਰੰਟੀ ਹੈ।
ਠੀਕ ਹੈ। ਲਾ ਦੇਖ ਲਾ, ਹੁਣੇ ਹੋਈ ਹੋਈ ਹੈ ਸਰਵਿਸ ਵੀ।
ਇੰਜ ਹਾਂ, ਇੰਜਨ ਦੀ ਸਰਵਿਸ ਵੀ ਹੋਈ ਵੀ ਆ, ਪਿੱਛੋਂ ਗੇਅਰ ਦਾ ਤੇਲ ਵੀ, ਸਾਰੀ ਫੁੱਲ ਸਰਵਿਸ ਹੋਈ ਵੀ ਆ।
ਠੀਕ ਹੈ ਜੀ, ਓਕੇ।
ਐ ਨਾ ਉਹਨੇ ਖੇਤੀ ਖੂਤੀ ਵੇਚਦੀ ਵੇਚਦੀ ਰੋਕਦੀ ਖੜੇ ਸੀ ਟਰੈਕਟਰ, ਆਪਾਂ ਨੂੰ ਡਰ ਹੁੰਦਾ ਵੀ ਕੋਈ ਚੀਜ਼ ਦੀ ਕੰਪਲੇਂਟ ਨਾ ਆ ਜੇ, ਪਰ ਆਪਾਂ ਇਹਦਾ ਮੇਨ ਹੁੰਦਾ ਤੇਲ ਹੀ।
ਤੇ ਲੈ ਮਿੱਤਰੋ। ਹੂੰ ਬਿਲਕੁਲ ਜੀ ਬਿਲਕੁਲ, ਤੇਲ ਹੀ ਹੁੰਦਾ,
ਜੌਂਡੀਅਰ 'ਚ ਜੇ ਤੇਲ ਮਾੜਾ ਪੈ ਗਿਆ, ਜੌਂਡੀਅਰ ਚੱਲਦਾ ਨਹੀਂ, ਨਾ ਇਹਦੇ ਬ੍ਰੇਕ ਲੱਗਣ ਨਾ ਇਹਦਾ ਸਟੀਅਰਿੰਗ ਚੱਲੇ।
ਚੱਲਦਾ ਨਹੀਂ। ਸਹੀ ਗੱਲ ਹੈ ਜੀ।
ਇਹਦਾ ਵੀ ਤੇਲ ਬਿਲਕੁਲ ਤੀਹ ਲੀਟਰ ਨਵਾਂ ਹੁੰਦਾ, ਇੰਜਨ ਵਾਲਾ ਤੇਲ ਆ ਉਹ ਵੀ ਨਵਾਂ, ਦੋਨੇ ਰੇਟਰਾਂ ਦਾ ਹੀ ਨਵਾਂ,
ਹੂੰ ਠੀਕ ਆ, ਯਾਨੀ ਕਿ ਪੂਰੀ ਹੁਣ ਇਹ ਗਾਰੰਟੀ ਹੈ ਟਰੈਕਟਰਾਂ ਦੀ।
ਫੁੱਲ ਗਾਰੰਟੀ ਹੈ। ਜਾ ਕੇ ਅਗਲੇ ਨੇ ਕੰਮ ਤੇ ਜੋੜ ਦੇ ਬਾ, ਕਾਸੇ ਦੀ ਲੋੜ ਨਹੀਂ।
ਠੀਕ ਹੈ। ਲੈ ਮਿੱਤਰੋ, ਸਿਰਫ ਤੁਸੀਂ ਜਾ ਕੇ ਕੰਮ ਤੇ ਹੀ ਲਾਉਣਾ ਹੈ ਨਾ, ਤੇ ਇੱਥੋਂ ਮਾਲਕ ਬਣ ਕੇ ਜਾਣਾ।
ਹਾਂ, ਐਂ ਨਹੀਂ ਵੀ ਜਾ ਕੇ ਹਾਂ ਇੱਥੋਂ ਮਾਲਕ ਬਣ ਕੇ ਜਾਣਾ, ਫੁੱਲ ਸਰਵਿਸ ਹੋਈ ਵੀ ਹੈ।
ਠੀਕ ਹੈ ਜੀ। ਤੇ ਬਈ ਜੇ ਗੱਲ ਕਰੀਏ ਹੁਣ ਜਿਹੜਾ ਇੱਧਰਲੇ ਪਾਸੇ ਖੜਾ ਨਿਊ ਹੋਲੈਂਡ ਸੱਤੀ ਦੀ, ਇਹ ਪਲੱਸ ਜਾ।
ਇਹ ਵੀਰੇ ਪਲੱਸ ਵਾਲਾ ਟਰੈਕਟਰ ਆ, ਇਹ ਗਿਆਰਾਂ ਮਾਡਲ ਟਰੈਕਟਰ ਆ, ਹਰਿਆਣਾ ਨੰਬਰ ਆ।
ਹਾਂਜੀ,
ਇਹ ਹੁਣ ਮੰਨ ਕੇ ਚੱਲ ਪੰਜਾਬ 'ਚ ਤਾਂ ਚੰਗਾ ਟਰੈਕਟਰ ਵਿਕਾਊ ਬਹੁਤ ਘੱਟ ਆ। ਇਹਦੇ ਹੱਡਾਂ ਪੈਰਾਂ ਤੇ ਨਿੰਬਾਂ ਰਿੰਬਾਂ ਰੁੰਬਾਂ ਤੇ ਵੀਰੇ ਕੈਮਰਾ ਮਾਰੀ ਥੋੜਾ ਜਿਹਾ, ਪਿਛਲਿਆਂ ਤੇ ਵੀ ਮਾਰੀ, ਐਡੀ ਚੰਗੀ ਕੁਆਲਿਟੀ ਹੁੰਦੀ ਨਹੀਂ ਟਰੈਕਟਰ ਦੀ।
ਬਿਲਕੁਲ ਜੀ। ਹੂੰ ਆ ਵੀ ਦਿਖਾ ਦੇ। ਸਹੀ ਗੱਲ ਹੈ ਸਾ ਬਿਲਕੁਲ ਜੀ,
ਟਾਇਰ ਇਹਦੇ ਨਵੇਂ ਨੇ। ਇਹ ਆਪਣੇ ਤਾਂ ਚੰਗਾ ਟਰੈਕਟਰ ਪੰਜਾਬ 'ਚ ਬਹੁਤ ਘੱਟ ਵਿਕਾਊ ਆ, ਪਲੱਸ ਵਾਲਾ ਪਚਵੰਜਾ ਐਚ ਵੀ ਲੋਕ ਭਾਲਦੇ ਨੇ।
ਸਹੀ ਗੱਲ ਹੈ।
ਆਹ ਬੈਰਿੰਗ ਬੂਰਿੰਗ ਦੇਖੀ, ਆਹ ਚੀਜ਼ਾਂ ਦਾ ਅਲਟੀ ਉਲਟੀਨੇਟਰ, ਆਹ ਮੇਨ ਇਹਦੀ ਬੈਰਿੰਗ ਹੀ ਹੁੰਦੀ ਹੈ ਵੀਰੇ, ਆਹੀ ਚੀਜ਼ ਹਾਲੈਂਡ ਦੀ ਹੁੰਦੀ ਹੈ।
ਬਾਕੀ ਠੀਕ ਹੈ ਜੀ।
ਹਾਂ, ਇਹ ਚੀਜ਼ਾਂ ਥੱਲੇ ਕੁਆਲਿਟੀ ਕੁਆਲਿਟੀ ਦੇਖ, ਤਾਰਾਂ ਤੂਰਾਂ ਥੱਲੋਂ ਲੁੱਕ ਦੇਖ ਟਰੈਕਟਰ ਦੀ।
ਹੂੰ ਬਿਲਕੁਲ ਜਮ
ਆਹ ਰਿੰਬਾਂ ਰੁੰਬਾਂ ਦਾ ਦਿਖਾਈ ਵੀਰੇ, ਨਟਾਂ ਨੁਟਾਂ ਦਾ ਜਮੀ ਆਈ ਨਹੀਂ ਵੀ ਕਿਸੇ।
ਮਗਰਾੜਾਂ ਦੇ ਵੀ ਬਾਕੀ ਹਾਂ, ਕੱਲੇ ਰਿਮਾਂ ਦੀ ਗੱਲ ਨਹੀਂ, ਮਗਰਾੜਾਂ ਦਾ ਵੀ ਦਿਖਾਤਾ ਮੈਂ ਵਿੱਚੋਂ, ਹਨਾ।
ਹਾਂ, ਪਿੱਛੇ ਹੁੱਕ ਹੁੱਕ ਵੀਰੇ ਇਹਦੀ ਹੁੱਕ ਵੇਖੋ ਨਾਲ ਦੀ ਆ, ਡਿਸਟ੍ਰੀਬਿਊਟਰ।
ਹਾਂ,
ਬਾਕੀ ਆਹ ਨੋਬਾਂ ਇਹਦੇ ਨਾਲ ਦੀਆਂ ਆਈਆਂ ਨੇ ਆਹ, ਨਹੀਂ ਤਾਂ ਮੰਨ ਕੇ ਕਿੰਨੀ ਸਮਾਈ ਚ ਚੱਲਿਆ ਹੋਊ ਬੰਦੇ, ਨੋਬਾਂ ਤੱਕ ਸਾਂਭ ਕੇ ਰੱਖੀਆਂ ਨੇ ਹਨਾ।
ਓਕੇ ਓਕੇ, ਠੀਕ ਹੈ, ਸਹੀ ਗੱਲ ਹੈ। ਬਿਲਕੁਲ ਬਿਲਕੁਲ। ਨਹੀਂ ਬਈ, ਇਹਨਾਂ ਦਾ ਪਤਾ ਹੀ ਨਹੀਂ ਲੱਗਦਾ ਕਿਹੜੀ ਵੱਟ ਬੱਲੇ ਤੇ ਆਪਾਂ ਸਿੱਟੇ ਹੋਣੇ ਆ।
ਹਾਂ, ਇੱਕ ਜਿਵੇਂ ਇਹ ਮਾੜੀ ਮੋਟੀ ਅਗਲਾ ਕਹਿੰਦਾ ਬਾਜ਼ ਜੀ ਕਰਦੇ ਹੁੰਦੇ ਆ ਹਾਲੈਂਡ, ਝਾਂਜਰਾਂ ਜੀਆਂ ਛਣਕਾਉਂਦਾ ਹੁੰਦਾ, ਇਹ ਉਵੇਂ ਨਹੀਂ ਵੀਰੇ ਝਾਂਜਰਾਂ ਜੀਆਂ, ਇਹਦੀ ਬਾਜ਼ ਬਹੁਤ ਹੈ ਨਹੀਂ, ਕਹਿਣ ਦਾ ਮਤਲਬ ਵੀ ਸਾਇਲੈਂਟ ਆ।
ਹੂੰ ਹਾਂਜੀ ਹਾਂਜੀ। ਅੱਛਾ, ਸਾਇਲੈਂਟ ਹੈ।
ਇਹ ਬਹੁਤ ਟਰੈਕਟਰਾਂ 'ਚ ਹੁੰਦੀ ਵੀ ਐ ਨਹੀਂ ਕਹਿੰਦੇ ਵੀ ਆਪਾਂ ਉਹ ਮਾੜੇ ਨੇ, ਇਹ ਇਹਦੇ ਮੁੱਢੋਂ ਹੀ ਹੱਡ ਪੈਰ ਹੀ ਇਦਾਂ ਦੇ ਬਣੇ ਹੋਏ ਨੇ ਵੀ ਨਵਾਂ ਲੈ ਲਓ ਉਹ ਵੀ ਕਰਦਾ, ਵਿੱਚ ਵਿੱਚ ਜਿਹੜੇ ਨਵੇਂ ਆਏ ਨੇ ਵਿੱਚ ਵਿੱਚ ਜਮੀ ਨਹੀਂ ਕਰਦੇ।
ਓਕੇ ਓਕੇ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ। ਗਿਆਰਾਂ ਮਾਡਲ ਹੈ।
ਹਰਿਆਣਾ ਨੰਬਰ ਆ, ਫਸਟ ਪਾਰਟੀ ਦਾ, ਐਨਓਸੀ ਆਪਾਂ ਦੇਵਾਂਗੇ।
ਓਕੇ, ਤੇ ਹੁਣ ਇਹਦੀ, ਠੀਕ ਹੈ ਜੀ, ਤੇ ਇਹਦੀ ਡਿਮਾਂਡ ਕੀ ਰਹੂ ਟਰੈਕਟਰ ਦੀ?
ਹਾਂਜੀ, ਇਹਦੀ ਡਿਮਾਂਡ ਵੀ ਵੀਰੇ ਮੰਨ ਕੇ ਚਲੋ ਪੰਜ ਲੱਖ ਦਸ ਹਜ਼ਾਰ ਰੁਪਏ ਦਾ ਰੇਟ ਆ, ਪੰਜ ਲੱਖ ਦਾ ਦੇ ਦਾਂਗੇ।
ਹਾਂਜੀ, ਪੰਜ ਲੱਖ ਦਾ।
ਬਾਕੀ ਗਾਹਕ ਜਿਹੋ ਜਿਹਾ ਆਊਗਾ ਮੌਕੇ ਤੇ ਉਹੋ ਜਿਹਾ ਬੰਦਾ ਦੇਖ ਕੇ ਮਾਨਤਾਨ ਕੀਤਾ ਜਾਊ।
ਹਾਂ, ਬਾਕੀ ਗੱਲ ਇਹ ਹੁੰਦੀ ਹੈ ਨਾ, ਕਈ ਵਾਰ ਸੱਜਣ ਦੇ ਜਦੋਂ ਇਹਨੂੰ ਚਲਾ ਕੇ ਪਤਾ ਲੱਗੂ, ਫੇਰ ਪਤਾ ਲੱਗੂ ਵੀ ਕਹਿੰਦਾ ਕੀ ਆ, ਹਨਾ।
ਹਾਂ, ਫੁੱਲ ਟੌਪ ਆ।
ਹਾਂ, ਓਕੇ। ਤੇ ਵੀਰੇ ਜਿਹੜਾ ਇਧਰਲੇ ਪਾਸੇ ਖੜਾ ਦੋ ਸੌ ਇਕਤਾਲੀ ਮੈਸੀ।
ਇਹ ਤਿੰਨ ਮਾਡਲ ਆ ਵੀਰੇ, ਇਹ ਪੰਜਾਬ ਨੰਬਰ ਆ, ਫਸਟ ਪਾਰਟੀ ਦਾ, ਦੋ ਹਜ਼ਾਰ ਦੋ ਦੇ ਮਾਰਕੇ ਨੇ, ਤਿੰਨ ਦੀ ਕਾਪੀ ਆ।
ਠੀਕ ਹੈ ਜੀ,
ਵੇਟ ਬੂਟ ਇਹਦੇ ਸਾਰੀ ਨਿਗਾਹ ਮਰਾ ਦੇ, ਲਿਫਟ ਲੂਫਟ ਤੇ ਦੇਖੀ ਨਿਗਾਹ ਮਾਰੀ, ਸਫਾਈ ਚੈੱਕ ਕਰਾ ਦੇ ਟਰੈਕਟਰ ਦੀ, ਤੇ ਇਹਦੀਆਂ ਲਿੰਕਾਂ ਲੂੰਕਾਂ ਦੀ ਕੁਆਲਿਟੀ ਚੈੱਕ ਕਰਾ।
ਓਕੇ। ਹੂੰ ਧਰਮੇ ਕਰਵਾ ਦੇ ਕੱਲੀ ਕੱਲੀ ਚੀਜ਼ ਚੈੱਕ। ਬਾਕੀ ਤੇ ਵੱਡੀ ਗੱਲ ਆ ਦੇਖੋ ਤੁਸੀਂ ਮਗਰਾੜਾਂ ਦੀ ਸਫਾਈ ਦੇਖ ਕਿੰਨਾ।
ਹਾਂ, ਇੱਕ ਨਾ ਪਿੱਛੋਂ ਇੱਕ ਟਰੈਕਟਰ ਦੀ ਹੋਰ ਵੀ ਹੁੰਦੀ ਆ ਭੱਟੀ ਸਾਹਿਬ, ਚੱਲ ਟਰੈਕਟਰ ਆਪਾਂ ਬਿਜ਼ਨਸ ਕਰਦੇ ਆ, ਟਰੈਕਟਰ ਦੀ ਖੜਤੀ ਦੱਸ ਦਿੰਦੀ ਹੁੰਦੀ ਆ ਵੀ ਟਰੈਕਟਰ 'ਚ ਕੀ ਆ।
ਹੂੰ ਹਾਂਜੀ ਹਾਂਜੀ ਹਾਂਜੀ,
ਤੂੰ ਹਾਂ ਅੱਗੋਂ ਨਾ ਕਿਤੇ ਕੈਮਰਾ ਮਾਰੀ ਟਰੈਕਟਰ ਤੇ, ਕੋਈ ਟਰੈਕਟਰ ਆਪਾਂ ਹੁਣ ਤੁਸੀਂ ਰੋਜ਼ ਵੀਡੀਓ ਕਰਦੇ ਹੋ ਹਨਾ, ਅੱਗੋਂ ਟਰੈਕਟਰ ਦੀ ਖੜਤ ਦੱਸ ਦਿੰਦੀ ਹੁੰਦੀ ਵੀ ਟਰੈਕਟਰ 'ਚ ਕੁਆਲਿਟੀ ਕਿੰਨੀ ਕੁ।
ਹਾਂ ਹਾਂਜੀ ਹਾਂਜੀ, ਬਿਲਕੁਲ। ਵੱਡੀ ਗੱਲ ਹੁੰਦੀ ਹੈ ਖੜਾ ਬਈ ਜੇ ਟਰੈਕਟਰ ਦਾ ਦੱਸ ਦਿੰਦਾ ਵੀ ਕਿਸ ਤਰ੍ਹਾਂ ਦਾ, ਹਨਾ ਧਰਮੇ।
ਹਾਂ ਹਾਂ ਹਾਂ, ਖੜਾਵਾ ਜਿੰਨਾ ਜਿੰਨੀ ਸੰਭਾਈ ਹੋਊ ਉਨੀ ਵਧੀਆ ਚੱਲਿਆ ਹੋਊਗਾ।
ਹਾਂ ਬਿਲਕੁਲ, ਸਾਰੀ ਦਿਖਾ ਦੇ ਨਿਕਲ। ਤੇ ਇੱਧਰ ਮਗਰਾੜ ਵਿੱਚੋਂ ਵੀ ਦਿਖਾ ਕਰਾਂ ਇਹਦੇ, ਰਿਮਾਂ ਦਾ ਚੈੱਕ ਕਰਵਾ ਦੇ, ਤੇ ਛਤਰੀ ਦਿਖਾ ਦੇ, ਬਿਲਕੁਲ ਹੀ ਨਵੇਂ ਕੱਪੜੇ ਦੀ, ਵਾਟਰਪ੍ਰੂਫ ਕੱਪੜਾ ਲੱਗਿਆ ਹੋਇਆ।
ਆ ਕੈਂਚੀਆਂ ਕੂੰਚੀਆਂ ਵਾਲੇ ਨਾ, ਹਾਂ ਮਰਗਿਆਣਾ ਮੁਰਗਿਆਣਾ ਦੇ ਅੰਦਰ ਵੀ ਨਿਗਾਹ ਮਾਰਦੇ। ਨਾਲ ਦੇ ਨਾਲ ਦੀ ਇਹਦੀ ਜਸਤੀ ਪਾਈਪਾਂ 'ਚ ਹੀ ਆਉਂਦੀ ਹੁੰਦੀ ਸੀ, ਕੱਪੜਾ 'ਚ ਲੱਗਿਆ ਹੋਇਆ।
ਅੱਛਾ, ਉਸ ਤਰ੍ਹਾਂ ਹੀ ਹੈ ਇਹ।
ਹਾਂ, ਇਹਦੇ ਇਹੀ ਆਉਂਦੀ ਹੈ ਪਾਈਪਾਂ ਵਾਲੀ, ਸਿੰਗਲ ਹੀ ਡੰਡਾ ਲੱਗਿਆ ਹੋਇਆ।
ਓਕੇ ਓਕੇ, ਠੀਕ ਹੈ ਜੀ। ਤੇ ਟਾਇਰਾਂ ਦੀ ਕੰਡੀਸ਼ਨ ਕੀ ਹੋਊ ਬਾਈ ਇਹਦੀ?
ਟਾਇਰ ਮੰਨ ਕੇ ਚੱਲੋ ਸੱਤਰ ਪੈਸੇ ਆਪਾਂ ਕਹਿ ਸਕਦੇ ਆ, ਚਾਰੇ ਟਾਇਰ ਹੀ ਸੱਤਰ ਪੈਸੇ ਨੇ।
ਹੂੰ ਠੀਕ ਹੈ ਜੀ। ਇਹ ਹੈਗੇ ਨੇ ਆਪਣੇ ਤੇਰਾਂ ਦੇ।
ਤੇਰਾਂ ਦੇ ਹੁੰਦੇ ਨੇ ਜੀ, ਤੇਰਾਂ ਛੇ ਅਠਾਈ ਦੇ।
ਠੀਕ ਹੈ ਜੀ।
ਫਸਟ ਪਾਰਟੀ ਦਾ, ਡਿਮਾਂਡ ਇਹਦੀ ਹੈਗੀ ਹੈ ਦੋ ਲੱਖ ਤੀਹ ਹਜ਼ਾਰ ਤੇ ਦੋ ਲੱਖ ਵੀਹ ਹਜ਼ਾਰ ਦਾ ਦੇ ਦਾਂਗੇ ਵੀਰੇ, ਪੰਜਾਬ ਨੰਬਰ ਦਾ ਜੀ।
ਹਾਂਜੀ, ਠੀਕ ਹੈ। ਲੈ ਮਿੱਤਰੋ, ਓਕੇ ਓਕੇ। ਤੇ ਬਈ ਜਿਹੜਾ ਇਧਰਲੇ ਪਾਸੇ ਖੜਾ ਦੋ ਸੌ ਪੈਂਹਠ?
ਇਹ ਦੋ ਸੌ ਪੈਂਹਠ ਆ ਵੀਰੇ, ਅਠਾਰਾਂ ਮਾਡਲ, ਇਹਦੀ ਵੀ ਟਾਇਰ ਨਾਲ ਦੇ ਆ।
ਠੀਕ ਹੈ ਜੀ।
ਇਹ ਥੋੜੇ ਦਿਨ ਹੀ ਹੋ ਗਏ ਆਪਣੇ ਕੋਲ ਆਇਆ ਨੂੰ। ਇਹ ਤਾਂ ਮੰਨ ਕੇ ਉਦਾਂ ਹੀ ਜਿਵੇਂ ਹੁਣ ਮੰਨ ਕੇ ਧੋਤਾ ਧੂਤਾ ਨਹੀਂ, ਜਿਵੇਂ ਸਾਰਾ ਰੀਨਲ ਆ, ਸਾਰੇ ਦੀ ਕੁਆਲਿਟੀ ਚੈੱਕ ਕਰਾ ਦਿਓ, ਅਠਾਰਾਂ ਦੀ ਮਾਰ ਕੇ ਆ।
ਹਾਂਜੀ, ਅਠਾਰਾਂ ਦੀ ਮਾਰਕੇ, ਅਠਾਰਾਂ ਹੀ ਮਾਡਲ ਆ।
ਆਹ ਟਾਇਰਾਂ ਟੂਰਾਂ ਤੇ ਵੀ ਨਿਗਾਹ ਮਰਾ ਦੇ, ਟਾਇਰਾਂ ਦਾ ਮਾਰਕਾ ਇੱਕ ਟਾਇਰ ਦੇ ਅੰਦਰ ਹੋਊ, ਇੱਕ ਦੇ ਬਾਹਰ ਹੋਊ, ਇੱਧਰਲੇ ਦੇ ਸ਼ਾਇਦ ਅੰਦਰ ਹੋਊ।
ਹਾਂ ਬਿਲਕੁਲ ਜੀ ਬਿਲਕੁਲ। ਤੇ ਇਧਰੋਂ ਅੰਦਰੋਂ ਵੀ ਚੈੱਕ ਕਰਵਾ ਦੀ ਹਨਾ। ਤੇ ਹੋਰ ਵੱਡੀ ਗੱਲ
ਹੋ ਦੇਖੋ ਸਾਹਮਣੇ ਉਹ ਟਾਇਰਾਂ ਦੇ ਮਾਰ ਕੇ ਚੈੱਕ ਕਰਾ ਦਿਓ,
ਉਹ ਤੇ ਹਾਂ ਉਹ ਅੰਦਰਲੇ ਪਾਸੇ ਆ ਬਈ।
ਲਿੰਕਾਂ ਲੁੰਕਾਂ ਦੀ ਸਫਾਈ ਚੈੱਕ ਕਰਾ ਦਿਓ।
ਟਰਾਲੀ ਤੇ ਵੀ ਬਹੁਤ ਘੱਟ ਚੱਲਿਆ ਹੋਣਾ ਯਾਰ ਹਨਾ, ਹੁੱਕ ਹੱਕ ਜਮੀ ਨਹੀਂ, ਜਿਵੇਂ ਘਾਸੀ ਪਈ ਹੋਈ।
ਨਹੀਂ ਵੀਰੇ, ਹਾਂ ਹਾਂ,
ਤੇ ਬਾਕੀ ਧਰਮੇ ਟਿਊਬਾਂ ਟਾਬਾਂ ਦੇ ਚੈੱਕ ਕਰਵਾ ਦੇ ਪੂਰਾ।
ਬ੍ਰੇਕਾਂ ਬਰੂਕਾਂ ਹਜੇ ਖੁੱਲੀਆਂ ਨਹੀਂ ਟਰੈਕਟਰ ਦੀਆਂ,
ਅੱਛਾ, ਪੂਰਾ ਯਾਰ ਸਾ ਇਹ ਰੱਖਿਆ ਬਈ, ਇਹ ਵੀ ਬਹੁਤ ਸਾਂਭ ਚ ਹੋਇਆ ਟਰੈਕਟਰ।
ਲਿਫਟ ਲੁਫਟ ਪੰਪ ਤੱਕ ਨਾਲ ਦੇ ਨੇ। ਨਹੀਂ ਵੀਰੇ, ਆਪਾਂ ਜਦੋਂ ਹੁਣ ਵਪਾਰ ਕਰਨਾ ਨਾ, ਆਪਾਂ ਚੰਗੀ ਚੀਜ਼ ਦੇ ਗਾਹਕ ਆ, ਆਪਾਂ ਵੇਚਣੀ ਆ, ਗਾਹਕ ਤੋਂ ਰੁਪਈਏ ਲੈਣੇ ਆ।
ਹੂੰ ਹਾਂ, ਇਧਰੋਂ ਆਹ ਦੇ ਇੱਧਰ ਬਾਹਰਲੇ ਪਾਸੇ ਮਾਰ ਕੇ ਹੂੰ ਇਹ ਇਹਦਾ ਨੰਬਰ ਕਿੱਥੋਂ ਦਾ ਹੋਣਾ ਵੀਰੇ?
ਅਠਾਰਾਂ ਦੇ ਨੇ ਮਾਰ ਕੇ ਵੀਰੇ। ਇਹਦਾ ਪੰਜਾਬ ਦਾ ਵੀਰੇ।
ਇਹਦਾ ਪੰਜਾਬ ਦਾ ਨੰਬਰ ਹੈ, ਪਾਵਰ ਸਟੀਅਰਿੰਗ ਹੈ ਹਨਾ ਇਹ।
ਹਾਂ, ਇਹ ਸਾਡੇ ਲੋਕਲ ਇੱਧਰ ਹਬੋਰ ਦਾ ਨੰਬਰ ਹੀ ਹੈ, ਪੀ ਬੀ ਪੰਦਰਾਂ ਵੀਰੇ।
ਅੱਛਾ, ਅਬੋਹਰ ਦਾ ਨੰਬਰ ਇਹਦਾ। ਤੇ ਕਿੱਦਾਂ ਰਹੂ ਵੀ ਡਿਮਾਂਡ ਇਹਦੀ ਕੀ ਰਹੂ?
ਇਹਦੀ ਡਿਮਾਂਡ ਤਿੰਨ ਲੱਖ ਪੈਂਹਠ ਹਜ਼ਾਰ ਆ, ਸਾਢੇ ਕੁ ਤਿੰਨ ਲੱਖ ਦਾ ਦੇ ਦਾਂਗੇ ਵੀਰੇ।
ਸਾਢੇ ਕੁ ਤਿੰਨ ਲੱਖ ਦਾ ਬਣੂ। ਓਕੇ।
ਹਾਂ
ਤੇ ਜਿਹੜਾ ਇਧਰਲੇ ਪਾਸੇ ਖੜਾ ਜੌਂਡੀਅਰ, ਇਹ ਉਹੀ ਹੈ ਜਿਹੜਾ ਉਹਦੇ ਨਾਲ ਲੈ ਕੇ ਆਂਦਾ ਸੀ?
ਹਾਂ, ਇਹ ਉਹਦੇ ਨਾਲ ਦੇ ਹੀ ਆ। ਇਹ ਨਾ ਜਿਵੇਂ ਦੋ ਟਰੈਕਟਰ ਟਰੈਕਟਰ ਆਪਾਂ ਦੋਨੇ ਚੰਗੇ ਨੇ, ਇਹ ਨਹੀਂ ਮਾੜਾ। ਬਾਕੀ ਨਾ ਇੱਧਰ ਆ ਕੇ ਨਿਗਾਹ ਮਰਾ ਦਿਓ, ਆਹ ਲਿਫਟ ਪੰਪ ਛੇ ਮਾਡਲ ਦਾ ਹਜੇ ਤੱਕ ਨਾਲ ਦਾ ਨਹੀਂ ਹੁੰਦਾ, ਇਹਦਾ ਹਜੇ ਤੱਕ ਲਿਫਟ ਪੰਪ ਨਾਲ ਦਾ।
ਹਾਂਜੀ, ਠੀਕ ਹੈ।
ਆਹ ਬੈਰਿੰਗ ਬੂਰਿੰਗ ਦੇਖੋ, ਨਹੀਂ ਤਾਂ ਇਹਨਾਂ ਦੇ ਦੁਬਾਰੇ ਬਣ ਬੁਣ ਕੇ ਲੱਗ ਜਾਂਦੀ ਹੈ ਜਿਵੇਂ ਕੋਈ ਹੁਣ ਸਮਾਂ ਬਹੁਤ ਹੋ ਗਿਆ ਟਰੈਕਟਰ ਆਈ ਨੂੰ ਅੱਜ।
ਹੂੰ ਬਿਲਕੁਲ। ਹੂੰ ਹੂੰ ਬਾਕੀ ਸਾਂਭ ਦਾ ਹੀ ਮੁੱਲ ਹੁੰਦਾ ਬਾਈ ਹਨਾ ਟਰੈਕਟਰ।
ਹਾਂ, ਸਾਂਭ ਦਾ ਮੁੱਲ ਹੁੰਦਾ, ਲਿਫਟ ਪੰਪ ਤੱਕ ਨਾਲ ਦੇ ਨੇ।
ਹਾਂ,
ਇਹਦੀ ਵੀ ਸਰਵਿਸ ਫੁੱਲ ਹੋਈ ਹੈ।
ਅੱਛਾ,
ਜਿੱਦਾਂ ਦੇ ਉਦੋਂ ਏਜੰਸੀ 'ਚ ਬੰਪਰ ਆ ਗਏ, ਉਦਾਂ ਦੇ ਆ ਦੇਖੋ, ਉਹਦੇ ਵੀ ਵੇਟ ਉਦਾਂ ਹੀ ਨਾਲ ਟੰਗੇ ਨੇ, ਉਹਦੇ ਵੀ ਉਦਾਂ ਹੀ ਨਾਲ ਦੇ ਨੇ।
ਇਹਦੇ ਵੀ ਉਦਾਂ ਹੀ ਲੱਗੇ ਹੋਏ ਨੇ।
ਹਾਂ, ਸ਼ੋ ਸ਼ੂ ਦੀ ਫਿਟਿੰਗ ਫੁਟਿੰਗ ਜੜਤ ਜੁੜਤ ਦੇਖੋ, ਇਹਦੇ ਰਿੰਬ ਰੁੰਬ ਵੀ ਦਿਖਾ ਦੇ ਗੌਰ ਨਾਲ।
ਹੂੰ
ਆਹ ਪੰਪ ਪੰਪ ਦੋਨਾਂ ਦੇ ਨਹੀਂ ਖੁੱਲੇ ਹੋਏ ਹਜੇ ਤੱਕ। ਆਹ ਪੰਪ ਪੰਪ ਦੇ ਨਾ ਲੋਕ ਲੂਕ ਆਹ ਦੇਖੋ, ਆਹ ਚੀਜ਼ ਦੱਸਦੀ ਹੈ।
ਠੀਕ ਹੈ ਜੀ। ਹੂੰ
ਬਾਕੀ ਇਹਦਾ ਆਹ ਹੱਡ ਪੈਰ ਇੱਥੋਂ ਆਹ ਚੀਜ਼ਾਂ ਦੇ ਲਿਖਾ ਦੀ ਟਰੈਕਟਰ ਨੂੰ।
ਸਹੀ ਗੱਲ ਆ, ਇਹੀ ਚੀਜ਼ਾਂ ਤੋਂ ਮੇਨ ਹੋ ਜਾਂਦਾ ਹੁੰਦਾ। ਆਹ ਦਿਲ ਕਰਵਾ ਦੇ ਸਫਾਈ ਸਾਰੀ ਚੈੱਕ ਕਰਵਾ ਦੇ ਹਨਾ, ਪੈਰਦਾਨਾਂ ਤੋਂ ਵੱਡੀ ਗੱਲ ਹੁੰਦੀ ਆ।
ਹਾਂ, ਸਮਾਈ ਟਰੈਕਟਰ ਦੀ ਇੱਥੋਂ ਹੀ ਦੱਸਦੀ ਹੈ ਜੀ। ਆਹ ਪਿਛਲੇ ਰਿੰਬਾਂ ਤੇ ਨਹੀਂ ਤਾਂ ਮਸ਼ੀਨ ਮਸ਼ੂਨ ਆਏ ਟਰੈਕਟਰ ਦੇ ਇੱਥੇ ਲੁੱਪੀਆਂ ਆਈਆਂ ਲੱਗ ਜਾਂਦੀਆਂ ਨੇ, ਮਸ਼ੀਨ ਮਸ਼ੂਨ ਤੇ ਨਹੀਂ ਚੱਲੇ ਹੋਏ ਜੀ ਟਰੈਕਟਰ
ਬਿਲਕੁਲ ਜੀ ਬਿਲਕੁਲ, ਸਹੀ ਗੱਲ ਆ। ਤੇ ਪਿੱਛੋਂ ਵੀ ਤਰ੍ਹਾਂ ਇਹਦੀ ਵੀ ਕਰਵਾ ਚੈੱਕ ਗੱਲਬਾਤ ਸਾਰੀ ਯਾਰ। ਪੂਰੇ ਹੀ ਦੋਨੇ ਟਰੈਕਟਰ ਅਸਰ ਬਈ ਜਿਵੇਂ ਕਹਦੀਏ।
ਅਜੇ ਤੱਕ। ਆਈ ਕੈਟ ਆਉਂਦਾ ਹੁੰਦਾ ਨਾ ਜਿਹੜਾ ਆਈ ਕੈਟ, ਇਹ ਇਹ ਨਾਲ ਦਾ ਹਜੇ ਤੱਕ, ਨਹੀਂ ਤਾਂ ਮੰਨ ਕੇ ਚੱਲ ਵੀ ਹੁਣ ਨੂੰ ਟੁੱਟ ਭੱਜ ਜਾਂਦੇ ਨੇ।
ਹੂੰ ਹਾਂ
ਟੈਂਕੀ ਟੂੰਕੀ ਦੀ ਕੰਡੀਸ਼ਨ ਦੇਖ ਲੈ, ਆਹ ਚੀਜ਼ਾਂ ਨਾ ਖੁਸ਼ਕੀ ਖਾ ਜਾਂਦੀਆਂ ਨੇ ਟਰੈਕਟਰ ਦਾ ਜਿਹੜਾ ਬਾਹਰੇ ਬਾਹਰ ਚੱਲੇ ਉਦਾਂ ਹੀ ਚੌਂਕਾ ਟਰੈਕਟਰ ਦੀ।
ਬਿਲਕੁਲ, ਜਿਹੜਾ ਹਾਂ ਸਹੀ ਗੱਲ।
ਇਹਦੀ ਵੀ ਟਾਇਰ ਨਵੇਂ ਨੇ ਵੀਰੇ, ਇਹਦੇ ਵੀ ਰਿੰਬ ਦਿਖਾ ਦੇ ਇਧਰੋਂ।
ਹੂੰ ਕਰਵਾ ਧਰਮੇ ਚੈੱਕ ਇਧਰੋਂ ਵੀ।
ਬਹੁਤ ਜ਼ਿਆਦਾ ਵਧੀਆ ਸਮਾਈ ਚ ਚੱਲਿਆ ਹੋਇਆ ਟਰੈਕਟਰ ਆ ਵੀਰੇ।
ਓਕੇ ਓਕੇ। ਤੇ ਇਹਦੀ ਕੀ ਡਿਮਾਂਡ ਰੱਖੇਗਾ ਬਈ?
ਹੈ ਵੀਰੇ, ਡਿਮਾਂਡ ਦੋਨਾਂ ਦੀ ਸੇਮ ਹੀ ਹੈ ਵੀਰੇ।
ਇਹਦੀ ਕੀ ਡਿਮਾਂਡ? ਅੱਛਾ,
ਡਿਮਾਂਡ ਚਾਰ ਲੱਖ ਸੱਠ ਹਜ਼ਾਰ ਹੀ ਉਹਦੀ ਹੈ, ਸਾਢੇ ਚਾਰ ਦੇ ਉਹ ਦੇਣਾ, ਸਾਢੇ ਚਾਰ ਦੇ ਇਹ ਦੇਣਾ, ਹਲਕਾ ਫੁਲਕਾ ਦੋਨਾਂ ਚ ਮਾਨਤਾਨ ਕਰ ਦਾਂਗੇ।
ਹਾਂ, ਸਾਢੇ ਚਾਰ ਦੀ ਹੈ।
ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ, ਤੁਹਾਡਾ ਨਾਂ ਲੈ ਕੇ ਭੱਟੀ ਸਾਹਿਬ ਦੀ ਵੀ ਆਪਾਂ ਵੀਡੀਓ ਦੇਖ ਕੇ ਆਏ ਆ, ਉਹਦਾ ਹੋਰ ਵੀ ਐਕਸਟਰਾ ਸੌਦੇ ਤੋਂ ਬਾਅਦ ਵੀ ਪੰਜ ਹਜ਼ਾਰ ਮਾਣ ਕੀਤਾ ਜਾਊਗਾ।
ਠੀਕ ਹੈ ਜੀ। ਹਾਂਜੀ ਹਾਂਜੀ। ਲੈ ਵੀ ਮਿੱਤਰੋ, ਕਰੋ ਸੰਪਰਕ, ਇਦਾਂ ਦੇ ਸੱਜਣ ਤੁਹਾਨੂੰ ਬਹੁਤ ਔਖੇ ਮਿਲਣਗੇ।
ਹਾਂ
ਨਹੀਂ ਤਾਂ ਨਾ ਸੌਦੇ ਤੋਂ ਬਾਅਦ ਬਈ ਕਈ ਐਸੇ ਸੱਜਣ ਹੁੰਦੇ ਉਹ ਛੋਟ ਵੀ ਮਸਾਂ ਕਰਦੇ ਆ, ਪਰ ਬਾਈ ਨੇ ਸੌਦੇ ਤੋਂ ਬਾਅਦ ਵੀ ਪੰਜ ਹਜ਼ਾਰ ਰੁਪਇਆ ਉਟਿਆ ਹਨਾ।
ਨਹੀਂ ਵੀਰੇ, ਇੱਥੇ ਭਾਂਗਾ ਨਾਲ ਪਿਆਰ ਹੀ ਰਹਿ ਜਾਣਾ। ਹਾਂ
ਤੇ ਵੀਰੇ ਇਹ ਪਿੰਡ ਆਪਣਾ ਪੈ ਜਾਂਦਾ ਚੁੱਘੇ ਕਲਾਂ,
ਹਾਂ, ਇਹ ਪਿੰਡ ਚੁੰਘੇ ਕਲਾਂ ਪੈ ਜਾਂਦਾ ਵੀਰੇ।
ਤੇ ਲੋਕੇਸ਼ਨ ਦੱਸਿਓ ਇਹ ਮਤਲਬ।
ਲੋਕੇਸ਼ਨ ਜੇ ਬੰਦੇ ਨੇ ਇਧਰੋਂ ਆਉਣਾ ਆਪਣੇ ਅਬੋਹਰ ਸਾਈਡ ਤੋਂ ਜਾਂ ਮਲੋਟ ਸਾਈਡ ਤੋਂ, ਉਹ ਤਾਂ ਟੋਲ ਲੰਘ ਕੇ ਰੁਕ ਜੇ ਬੱਲੂਆਣੇ ਅੱਡੇ ਤੋਂ ਸਿੱਧਾ ਵੱਡੇ ਚੁੱਗੇ ਐਂਟਰੀ ਹੋਣੀ ਹੈ।
ਹਾਂਜੀ ਜੀ
ਜੇ ਬੰਦਾ ਇਧਰੋਂ ਆਉਣਾ ਬਠਿੰਡੇ ਕੰਨੀਓ, ਫੇਰ ਟੋਲ ਤੋਂ ਪਿੱਛੇ ਹੀ ਬੱਲੂਆਣਾ ਅੱਡਾ ਪੈਂਦਾ, ਦੂਜਾ ਅੱਡਾ ਹੀ ਆ ਬਠਿੰਡਾ ਲੰਘਣ ਸਾਰ।
ਹਾਂਜੀ ਠੀਕ ਹੈ ਜੀ।
ਇੱਕ ਪਿੰਡ ਬਹਿਮਣ ਆ ਜਾਣਾ, ਦੂਜਾ ਬੱਲੂਆਣਾ।
ਹਾਂਜੀ
ਬੱਲੂਆਣੇ ਤੋਂ ਚਿੱਟੀ ਪੱਟੀ ਆ ਰੋਡ ਜਾਂਦਾ, ਫਾਟਕ ਲੰਘਣ ਸਾਰ ਚੁੱਘੇ ਕਲਾਂ ਆਉਂਦਾ।
ਹੂੰ
ਬਾਹਰ ਹੀ ਜਦੋਂ ਚੁੱਘੇ ਕਲਾਂ ਐਂਟਰ ਵੀ ਨਹੀਂ ਹੋਣਾ, ਬਾਹਰ ਹੀ ਆਪਣਾ ਜਗ੍ਹਾ ਬਣੀ ਹੋਈ ਹੈ ਜਿੱਥੇ ਆਪਣਾ ਟਰੈਕਟਰ ਹੁੰਦੇ ਨੇ।
ਠੀਕ ਹੈ ਜੀ। ਤੇ ਤੁਹਾਡਾ ਮੋਬਾਈਲ ਨੰਬਰ ਦੱਸਿਓ ਬਾਈ ਕਿਹੜੇ ਚੱਲਦੇ ਆ।
ਮੋਬਾਈਲ ਨੰਬਰ ਵੀਰੇ ਛਿਆਨਵੇਂ ਚਾਰ ਸੱਠ ਤਿਰਾਸੀ ਪੰਜ ਸੱਤਰ।
ਹੂੰ ਠੀਕ ਹੈ ਜੀ,
ਬਾਕੀ ਦੂਜਾ ਨੰਬਰ ਜੇ ਬਾਈ ਚਾਂਸ ਮੇਰੇ ਬ੍ਰਦਰ ਦਾ, ਉਹ ਵੀ ਨੰਬਰ ਸੇਮ ਹੀ ਹੈ, ਛਿਆਨਵੇਂ ਚਾਰ ਸੱਠ ਉਹ ਜ਼ੀਰੋ ਪੈਂਤੀ ਸੱਤਰ, ਉਹ ਤੇ ਕਨੈਕਟ ਕਰ ਸਕਦੇ ਹੋ।
ਠੀਕ ਹੈ, ਓਕੇ। ਤੇ ਲੈ ਮਿੱਤਰੋ ਨੰਬਰ ਆਪਾਂ ਸਕਰੀਨ ਤੇ ਚਲਾਤਾ। ਜੇ ਤੁਸੀਂ ਵੀ ਕੋਈ ਫੁੱਲ ਗਾਰੰਟੀ ਵਾਲਾ ਟਰੈਕਟਰ ਲੈਣਾ ਨਾ ਬਠਿੰਡੇ ਏਰੀਏ ਦੇ ਵਿੱਚ, ਤਾਂ ਬਾਈ ਦਲਜੀਤ ਦੇ ਨਾਲ ਜਰੂਰ ਸੰਪਰਕ ਕਰਿਓ। ਅਗਰ ਤੁਹਾਡੇ ਲਵੇ ਕੋਈ ਪੁਰਾਣਾ ਟਰੈਕਟਰ ਆ, ਤੁਸੀਂ ਵਿੱਚ ਕਟਵਾਉਣਾ, ਕੋਈ ਹੋਰ ਚੰਗੀ ਕੰਡੀਸ਼ਨ ਦਾ ਵਧੀਆ ਟਰੈਕਟਰ ਲੈ ਕੇ ਜਾਣਾ, ਤਾਂ ਉਹ ਵੀ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ। ਕਰੋ ਵੀਡੀਓ ਸ਼ੇਅਰ ਜੀ। ਧੰਨਵਾਦ, ਮਿਹਰਬਾਨੀ।